9 ਜੂਨ ਜੀ, ਦਿਨ ਸੋਮਵਾਰ, ਤੇ ਜਗ੍ਹਾ ਹੈਗੀ ਆ ਪੀਪਲ ਕੋਟੀ। ਟਾਈਮ ਹੋ ਗਿਆ 6:15 ਦਾ। ਤੇ ਪਹਿਲਾਂ ਅਸੀਂ ਪਾਖੀ ਰਹਿ ਰਹੇ ਸੀਗੇ ਬਾਈ, ਤੇ ਕੱਲ ਬੁਖਾਰ ਆਪਾਂ ਨੂੰ ਫੇਰ ਹੋ ਗਿਆ ਸੀਗਾ। ਤੇ ਪੀਪਲ ਕੋਟੀ ਤੁਹਾਨੂੰ ਪਤਾ ਹੀ ਆ, ਹਸਪਤਾਲ ਜਿਹੜਾ ਪਿਛਲੀ ਵੀਡੀਓ ਦੇ ਵਿੱਚ ਦਿਖਾਇਆ ਸੀਗਾ। ਸਤਿ ਸ੍ਰੀ ਅਕਾਲ ਬਾਈ ਜੀ, ਠੀਕ ਹੋ ਜੀ? ਹਾਂ, ਵਧੀਆ ਜੀ, ਵਧੀਆ। ਤੇ ਕੱਲ ਬਾਈ ਫੇਰ ਡਾਕਟਰਾਂ ਕੋਲੇ ਆਉਣਾ ਪੈ ਗਿਆ, ਤੇ ਡਾਕਟਰ ਕਹਿੰਦੇ ਸੀ ਵੀ ਇੱਕ ਵਾਰੀ ਹੋਰ ਆ ਜਾਓ ਕਹਿੰਦੇ। ਤੇ ਇਸ ਕਰਕੇ ਬਾਈ ਪਾਖੀ ਜਾਣ ਦੀ ਬਜਾਏ ਪੀਪਲ ਕੋਟੀ ਦੇ ਵਿੱਚ ਗੁਰਦੁਆਰਾ ਸੀਗਾ ਹਸਪਤਾਲ ਦੇ ਸਾਹਮਣੇ, ਤੇ ਉੱਥੇ ਹੀ ਰਹਿ ਪਏ ਸੀ। ਤੇ ਇੱਕ ਵਾਰੀ ਤੁਸੀਂ ਗੁਰਦੁਆਰਾ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰ ਲਓ ਜੀ। ਵਾਹਿਗੁਰੂ। ਤੇ ਇੱਥੇ ਆਪਾਂ ਰਾਤ ਰਹੇ ਜੀ, ਰਾਤ ਆਪਾਂ ਇੱਥੇ ਕੱਟੀ ਆ। 4 ਕੁ ਵਜੇ ਅਸੀਂ ਹਸਪਤਾਲ ਚੋਂ ਜਾ ਕੇ ਬਾਈ ਗੁਰਦੁਆਰਾ ਸਾਹਿਬ ਚ ਆ ਗਏ ਸੀਗੇ। ਤੇ ਪਹਿਲਾਂ ਤਾਂ ਮੈਂ ਤੇ ਹਰਪਾਲ ਤੇ ਦੋ ਚਾਰ ਜਾਣੇ ਹੋਰ ਸੀਗੇ ਗੁਰਦੁਆਰਾ ਸਾਹਿਬ 'ਚ, ਤੇ ਸਾਨੂੰ ਲੱਗਿਆ ਵੀ ਕੋਈ ਇੱਥੇ ਨਹੀਂ ਆਉਣਾ। ਤੇ ਸਾਨੂੰ ਦੇਖਦੇ ਹੀ ਦੇਖਦੇ ਬਾਈ ਬਹੁਤ ਸੰਗਤਾਂ ਆ, ਤੁਸੀਂ ਦੇਖੀ ਜਾਂਦੇ ਹੋ ਹਨਾ, ਰਾਤ ਇੱਥੇ ਆ ਗਈਆਂ ਸੀਗੀਆਂ ਤੇ ਸਾਰਿਆਂ ਨੇ ਇੱਥੇ ਹੀ ਰਾਤ ਕੱਟੀ। ਤੇ ਗੁਰੂ ਕੇ ਲੰਗਰ ਦਾ ਬਾਈ ਪ੍ਰਬੰਧ ਇੱਥੇ ਪੂਰਾ ਗਾ, ਤੇ ਰਹਿਣ ਸਹਿਣ ਦਾ ਵੀ ਪ੍ਰਬੰਧ ਹੈਗਾ ਗਾ। ਤੇ ਜ਼ਿਆਦਾ ਸੰਗਤ ਹੋ ਜਾਂਦੀ ਹੈ ਤਾਂ ਇੰਨੀ ਇੱਥੇ ਠੰਡ ਵੀ ਹੈ ਨਹੀਂ ਗੀ। ਤੇ ਆ ਜਿਵੇਂ ਗੱਦੇ ਬਾਹਰ ਹੀ ਲੱਗ ਜਾਂਦੇ ਹੈਗੇ, ਤੇ ਨਹੀਂ ਅੰਦਰ ਦੋ ਹਾਲ ਵੀ ਹੈਗੇ ਹੈਗੇ। ਬਹੁਤ ਸੰਗਤਾਂ ਉੱਥੇ ਵੀ ਪੈ ਗਈਆਂ ਸੀਗਾ। ਇਹ ਪਾਖੀ ਤੋਂ ਬਈ 15 ਕਿਲੋਮੀਟਰ ਥੱਲੇ ਨੂੰ ਆ ਪੀਪਲ ਕੋਟੀ। ਕਿਉਂ, ਠੀਕ ਆ?
ਤੂੰ ਠੀਕ ਹੈ?
ਹਾਂ ਹਾਂ, ਠੀਕ ਆ ਹੁਣ ਸਰੀਰ।
ਮੈਂ ਤਾਂ ਬਾਬਾ ਬਾਹਰ ਤੈਨੂੰ ਦੋ ਤਿੰਨ ਕੰਬਲ ਲੈ ਕੇ ਦਿੱਤੇ ਸੀ।
ਨਹੀਂ, ਰਾਤ ਨਹੀਂ ਠੰਡ ਲੱਗੀ।
ਅਰੇ ਰੇੜ ਵਾਲੀ ਸੰਗਤ, ਬਕਸੋਰੇ ਵਾਲੀ, ਕਾਸ਼ੀਪੁਰ ਵਾਲੀ, ਕਿੱਛਾ ਵਾਲੀ ਸੰਗਤ ਆ ਜਾਓ ਬਈ। ਕਿੱਛਾ ਵਾਲੇ ਬਾਈਕਾਂ ਤੇ ਚੱਲੇ ਆ। ਸਭ ਦੇ ਨਾਲ ਆਇਓ, ਸੀਕੇ ਵਾਲੇ ਰਹਿ ਗਏ, ਸੀਕੇ ਵਾਲੇ ਵੀ ਆ ਜਾਓ।
धन्यवाद आपके लिए।
ਕੀ ਨਾਮ ਆ ਜੀ ਤੁਹਾਡਾ?
ठीक है भाई।
ਨਾਮ ਕੀ ਹੈ ਤੁਹਾਡਾ ਨਾਮ?
नाम प्रताप।
ਪ੍ਰਤਾਪ ਜੀ।
हाँ।
ਪਹਿਲਾਂ ਇੱਥੇ ਕੀ ਬੀਜਿਆ ਸੀਗਾ ਜੀ?
पहले गेहूं।
ਕਣਕ?
हाँ, गेहूं।
ਗੇਹੂੰ।
अब सोयाबीन।
ਹੁਣ ਸੋਇਆਬੀਨ ਬੀਜੋਗੇ ਜੀ?
हाँ, वो है, वो।
ਤੇ ਪਾਣੀ ਵਗੈਰਾ ਦਾ ਕੀ ਹੱਲ ਕਰਦੇ?
पानी, बारिश।
ਮੀਂਹ ਦਾ ਹੱਲ ਹੁੰਦਾ, ਆਪੇ ਹੀ ਹੋ ਜਾਂਦਾ ਜੀ। ਚਲੋ ਬਾਬਾ ਭਲੀ ਕਰੇ। ਤੇ ਇਹਨਾਂ ਨਾਲ ਹੀ ਵਾਹੁਣੇ, ਇਹਨਾਂ ਨਾਲ ਹੀ ਹੈ, ਬਲਦਾਂ ਨਾਲ ਹੀ ਜੀ? ਠੀਕ ਹੈ ਜੀ। ਸਾਹਮਣੇ ਬਈ ਉਹ ਚਿੱਟੀ ਬਿਲਡਿੰਗ ਹੋਟਲ ਆ ਤੇ ਹੋਟਲ ਦੇ ਥੱਲੇ ਪਾਸੇ ਸ਼ੈੱਡ ਪਏ ਹੋਏ ਗੁਰਦੁਆਰਾ ਸਾਹਿਬ ਦੇ ਹੈਗੇ। ਤੇ ਅਸੀਂ ਉੱਥੇ ਖੜੇ ਸੀਗੇ ਤੇ ਅਸੀਂ ਉੱਪਰ ਵੱਲ ਨੂੰ ਤੁਰ ਆਏ ਤੇ ਬਾਈ ਇੱਧਰ ਹਲ ਜੋੜੀ ਫਿਰਦਾ ਸੀਗਾ, ਬਲਦਾਂ ਨਾਲ ਵਾਹਣ ਵਾਹੀ ਜਾਂਦਾ ਗਾ। ਤੇ ਬਾਈ ਨਾਲ ਅਸੀਂ ਗੱਲਬਾਤ ਕੀਤੀ ਤੇ ਵਾਹਣ ਦਾ ਬਾਈ ਰੇਟ ਰੂਟ ਪੁੱਛਿਆ ਹਨਾ। ਬਾਈ ਕਹਿੰਦਾ 20 ਲੱਖ ਰੁਪਈਆ ਰੇਟ ਚੱਲਦਾ ਕਹਿੰਦਾ ਇੱਥੇ। ਤੇ ਅਸੀਂ ਆਖਿਆ ਵੀ ਕੀ ਹਿਸਾਬ ਕਿਤਾਬ ਆ ਕਿੱਲੇ ਦਾ, ਅੱਧੇ ਕਿੱਲੇ ਦਾ? ਇਹ ਕਹਿੰਦਾ ਇੱਕ ਨਾਲੀ ਦਾ। ਤੇ ਅਸੀਂ ਆਖਿਆ ਬਈ ਇੱਕ ਨਾਲੀ ਦਾ ਕੀ ਹਿਸਾਬ ਕਿਤਾਬ? ਕਹਿੰਦਾ ਆਹ ਉੱਪਰ ਵਾਲਾ ਹਿੱਸਾ ਇੰਨਾ ਕੁ, ਜਿੰਨੇ ਕੁ ਕਰਚੇ ਖੜੇ ਆ, ਇੱਥੋਂ ਕਣਕ ਵੱਢੀ ਹੋਈ ਹੈਗੀ। ਤੇ ਜਿੰਨਾ ਕੁ ਆਹ ਬਾਈ ਨੇ ਵਾਹਤਾ ਹਲ ਮਾਰਤੇ ਜਿਹਦੇ ਚ, ਇੰਨੀ ਕੁ ਜਗ੍ਹਾ ਹੀ ਇਹ ਮੈਨੂੰ ਲੱਗਦਾ ਅੱਧਾ ਕਿੱਲਾ ਮਸਾਂ ਹੀ ਹੋਊਗਾ, ਅੱਧਾ ਕਿੱਲਾ ਵੀ ਨਹੀਂ ਹੋਣਾ। ਤੇ ਕਹਿੰਦਾ 20 ਲੱਖ ਰੁਪਏ ਦੀ ਇੰਨੀ ਜਗ੍ਹਾ ਦੀ ਕੀਮਤ ਹੈਗੀ ਹੈ ਜੀ। ਤੇ ਵੀ ਰੇਟ ਬਹੁਤ ਜ਼ਿਆਦਾ ਹੈ ਨਾ ਬਾਈ ਇੱਥੇ। ਤੇ ਪਾਣੀ ਤਾਂ ਬਾਈ ਕਹਿੰਦਾ ਵੀ ਪਾਣੀ ਪੂਣੀ ਇੱਥੇ ਮੀਂਹ ਦੀ ਕਿਰਪਾ ਹੀ ਹੁੰਦੀ ਹੈਗੀ, ਰੱਬ ਦੀ ਕਿਰਪਾ, ਤੇ ਫੇਰ ਹੀ ਲੱਗਦਾ ਗਾ। ਤੇ ਹੁਣ ਜਿਹੜਾ ਬੀਜਣਾ ਇੱਥੇ ਇਹਨਾਂ ਨੇ ਸੋਇਆਬੀਨ ਬੀਜਣੀ ਹੈਗੀ। ਪਹਿਲਾਂ ਕਣਕ ਵੱਢੀ ਹੈਗੀ ਤੇ ਹੁਣ ਸੋਇਆਬੀਨ ਬੀਜਣਗੇ।
ਐਂ ਬੀਜੇ ਜਾਂਦੇ ਆ, ਦੇਖ। ਐਂ ਹੁਣੇ ਵਾਹ ਦੇਣਗੇ ਇਹਨੂੰ।
ਹਾਂ ਹਾਂ, ਆਹ ਦੇਖੋ।
ਮੀਂਹ ਮੂੰਹ ਪਈ ਤਾਂ ਉੱਠ ਪਊਗਾ।
ਆਹ ਸੋਇਆਬੀਨ ਬਾਈ ਆ ਪਈ ਆ, ਆਹ ਦੇਖੋ ਤੁਸੀਂ। ਆਹ ਸੋਇਆਬੀਨ ਦਾ ਪਹਿਲਾਂ ਇਹਨਾਂ ਨੇ ਛਿੱਟਾ ਦਿੱਤਾ ਹੋਇਆ ਗਾ ਤੇ ਉੱਤੇ ਆ ਹਲ ਮਾਰੀ ਜਾਂਦੇ ਹੈਗੇ ਤੇ ਬਸ ਛਿੱਟਾ ਦੇ ਕੇ ਉੱਤੇ ਹਲ ਮਾਰ ਕੇ ਆਈਂ ਆਈਂ ਉੱਗ ਆਊਗੀ ਤੇ ਆਪੇ ਮੀਂਹ ਆਇਆ ਜਦੋਂ ਤੇ ਉਦੋਂ ਪਾਣੀ ਲੱਗ ਜਾਊਗਾ।
ਇੱਕ ਤਾਂ ਬਾਈ ਬਲਦਾਂ ਨਾਲ ਖੇਤੀ ਕਰਦੇ ਆ ਹਨਾ, ਉਹ ਤਾਂ ਤੁਹਾਨੂੰ ਦਿਖਾਤਾ ਪਿੱਛੇ। ਤੇ ਦੂਜਾ ਫਿਰ ਆਹ ਯੰਤਰ ਹੈਗਾ, ਆ ਉੱਤੇ ਲੱਗੀ ਆ ਟੈਂਕੀ, ਪੈਟਰੋਲ ਪਾ ਰਹੇ ਆ ਬਾਈ। ਇਹ ਕਹਿੰਦੇ ਡੀਜ਼ਲ ਵਾਲਾ ਸਿਸਟਮ ਵੀ ਆਉਂਦਾ ਤੇ ਪੈਟਰੋਲ ਵਾਲਾ ਵੀ ਆਉਂਦਾ ਗਾ। ਤੇ ਇਹਦੇ ਵੀ ਬਾਈ ਥੱਲੇ ਰੂਟਾਵੇਟਰ ਦੀ ਤਰ੍ਹਾਂ ਨਾ ਪੱਤੀਆਂ ਲੱਗੀਆਂ ਹੋਈਆਂ ਗੀਆਂ ਤੇ ਇਹਦੇ ਨਾਲ ਵਾਹਣ ਵਾਹੁੰਦੇ ਹੈਗੇ। ਵਧੀਆ ਬਣਾਉਂਦਾ, ਗੱਲਬਾਤ ਮਤਲਬ ਵਧੀਆ ਕਰ ਦਿੰਦਾ। ਹੁਣ ਬਾਈ ਇੱਥੇ ਐ ਤਾਂ ਹੈ ਨਹੀਂ ਵੀ ਟਰੈਕਟਰ ਹੈ ਨਹੀਂ ਗੇ, ਟਰੈਕਟਰ ਵੀ ਸਾਰਾ ਕੁਝ ਹੈਗੇ, ਪਰ ਟਰੈਕਟਰ ਬਾਈ ਪਹਾੜੀ ਇਲਾਕੇ 'ਚ ਇੱਥੇ ਤਾਂ ਹੁਣ ਟਰੈਕਟਰ ਕਿੱਧਰ ਆ ਜਾਣ। ਤੇ ਇਹ ਚਲਾਉਣਗੇ ਬਾਈ। ਇਹ ਇੰਨੇ ਪੈਟਰੋਲ ਨਾਲ ਕਿੰਨਾ ਵਾਹਣ ਵਾਹ ਦਿੰਦਾ ਬਾਈ? कितना एरिया कवर कर देता है ये इतने पेट्रोल से?
इतना कर लेगा 1 ਲੀਟਰ।
ਅੱਛਾ ਜੀ, 1 ਲੀਟਰ ਚ ਆ ਜੀ ਜਿਹੜਾ ਥੱਲੇ ਥੱਲੇ ਵਾਲਾ ਕਰਚੇ ਵਾਲਾ ਪਾਸਾ ਹਨਾ, ਤੇ ਇੰਨਾ ਕਵਰ ਕਰ ਦੂਗਾ ਕਹਿੰਦੇ। ਤੇ ਦੇਖਦੇ ਆ ਆਪਾਂ, ਚਲਾਉਣਗੇ ਬਾਈ ਇਹਨੂੰ।
ਆਸ਼ੇ ਵਾਲਾ ਕੰਮ।
ਹੈਂਡਲ ਮਾਰਦੇ ਆ। ਲੈ ਬਾਈ। ਕਰਤੀ ਰੇਸ ਫੁੱਲ। ਰੂਟਾਵੇਟਰ ਵਾਂਗੂ ਹੀ ਆ ਬਾਈ ਸਿਸਟਮ, ਤੇ ਬਸ ਯੰਤਰ ਛੋਟਾ ਗਾ ਥੋੜਾ ਜਿਹਾ।
ਲੈ ਬਾਈ, ਪੱਤੀਆਂ ਦੀ ਮਦਦ ਨਾਲ ਹੀ ਬਾਈ ਉਹਨੂੰ ਉੱਪਰ ਨੂੰ ਲੈ ਗਏ, ਤੇ ਨਹੀਂ ਤਾਂ ਚੱਕ ਕੇ ਜਾਂ ਘੜੀਸ ਕੇ ਲੈ ਕੇ ਜਾਣਾ ਤਾਂ ਥੋੜਾ ਜਿਹਾ ਔਖਾ ਹੋ ਜਾਂਦਾ ਕੰਮ। ਬਾਈ ਜੀ, ਜ਼ਮੀਨ ਦਾ ਕੀ ਰੇਟ ਰਹਿੰਦਾ ਜੀ ਇੱਥੇ?
ਰੇਟ ਬਹੁਤ ਮਹਿੰਗਾ ਹੈ।
ਮਤਲਬ ਕਿ 20 ਲੱਖ?
20 ਲੱਖ।
ਕਿੰਨੀ ਕੁ ਜ਼ਮੀਨ ਦਾ 20 ਲੱਖ ਰੁਪਈਆ ਜੀ?
20 लाख ज़्यादा है। ये भी बहुत, ये कम से कम 30 लाख में बिकी है कुछ।
ਉੱਥੋਂ ਲੈ ਕੇ ਇੱਥੋਂ ਤੱਕ 30 ਲੱਖ।
30 लाख।
ਬਹੁਤ ਮਹਿੰਗੀ ਜ਼ਮੀਨ ਆ ਨਾ ਜੀ।
बहुत महंगी है।
ਤੇ ਸਾਡਾ ਭੁਲੇਖੇ ਸੀਗਾ, ਐ ਸੀਗਾ ਵੀ ਪਹਾੜੀ ਇਲਾਕੇ 'ਚ ਬਈ ਜ਼ਮੀਨ ਸਸਤੀ ਹੋਊਗੀ, ਪਰ ਇੱਥੇ ਤਾਂ ਹੋਰ ਵੀ ਫੱਟੇ ਚੱਕੇ ਪਏ ਆ। ਆ ਬਈ ਅਲੱਗ-ਅਲੱਗ ਤਰੀਕਿਆਂ ਨਾਲ ਹਨਾ ਵਾਹਣ ਲੋਟ ਕਰਦੇ ਆ ਇਹ ਬੀਜਣ ਵਾਸਤੇ, ਤੇ ਕੋਈ ਆਪਦੇ ਬਲਦਾਂ ਨਾਲ ਗੱਲਬਾਤ ਸਵਾਰ ਲੈਂਦਾ ਗਾ ਵਾਹਣਾਂ ਦੀ, ਤੇ ਕਈਆਂ ਕੋਲੇ ਬਈ ਆ ਮਸ਼ੀਨਾਂ ਆ ਗਈਆਂ ਇਦਾਂ ਦੀਆਂ, ਤੇ ਇਦਾਂ ਦਾ ਵਾਹ ਵਹਾਈ ਕਰਕੇ ਤੇ ਬੀਜ ਬਿਜਾਈਆ ਕਰ ਲੈਂਦੇ ਹੈਗੇ। ਤੇ ਬਾਕੀ ਤੁਹਾਨੂੰ ਇਹ ਦੱਸਿਆ ਵੀ ਟਰੈਕਟਰ ਤਾਂ ਇੱਥੇ ਟਰੈਕਟਰ ਹੈਗੇ ਹੈਗੇ, ਇਹ ਗੱਲ ਨਹੀਂ ਹੈਗੀ ਵੀ ਟਰੈਕਟਰ ਹੈ ਨਹੀਂ, ਵੀ ਇੱਥੇ ਆਉਂਦੇ ਨਹੀਂ ਗੇ ਵਾਹਣਾਂ 'ਚ ਟਰੈਕਟਰ, ਜਗ੍ਹਾ ਹੀ ਇਦਾਂ ਦੀਆਂ ਬਾਈ। ਤੇ ਜ਼ਮੀਨਾਂ ਦੇ ਰੇਟ ਪੂਰੇ ਚੱਕਵੇਂ ਆ ਕੰਮ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਜੀ ਸਤਿ ਸ੍ਰੀ ਅਕਾਲ। ਇਸ ਵਕਤ ਅਸੀਂ ਹੈਗੇ ਆ ਗੁਰਦੁਆਰਾ ਸੁੱਖ ਸਾਗਰ ਸਾਹਿਬ, ਪੀਪਲ ਕੋਟੀ, ਜ਼ਿਲ੍ਹਾ ਚਮੋਲੀ ਤੇ uttarakhand ਦੇ ਵਿੱਚ ਆਂਗੇ ਜੀ। ਤੇ ਆ ਗੁਰਦੁਆਰਾ ਸਾਹਿਬ ਦੇਖ ਲਓ ਤੁਸੀਂ। ਤੇ ਇੱਥੋਂ ਦੇ ਜਿਹੜੇ ਪਹਿਲਾਂ ਸੇਵਾਦਾਰ ਸੀਗੇ ਜੀ, ਤੇ ਸ਼ਹੀਦ ਬਾਬਾ ਕਸ਼ਮੀਰ ਸਿੰਘ ਜੀ ਸੀਗੇ, ਜਿਨ੍ਹਾਂ ਦਾ ਜਨਮ 15 ਅਗਸਤ 1947 ਨੂੰ ਹੋਇਆ ਤੇ 2 ਜਨਵਰੀ 2021 ਨੂੰ ਦਿੱਲੀ ਗਾਜੀਪੁਰ ਬਾਰਡਰ ਤੇ ਸ਼ਹੀਦ ਹੋ ਗਏ। ਤੇ ਹੁਣ ਜਿਹੜਾ ਇਸ ਗੁਰੂ ਘਰ ਚ ਵਿੱਚ ਸੇਵਾ ਕਰਦੇ ਆ, ਮੁੱਖ ਸੇਵਾਦਾਰ ਆਗੇ ਤੇ ਇਹਨਾਂ ਦੇ ਪੁੱਤਰ ਆਗੇ ਜੀ।
ਹੁਣ ਜਿਹੜੇ ਜੀ ਇੱਥੋਂ ਦੇ ਮੁੱਖ ਸੇਵਾਦਾਰ ਹੈਗੇ ਆ ਬਾਬਾ ਜੀ, ਆਹ ਉਹਨਾਂ ਦੀ ਫੋਟੋ ਆ ਗਈ, ਜਥੇਦਾਰ ਬਾਬਾ ਲਖਵਿੰਦਰ ਸਿੰਘ ਜੀ ਲਾਡੀ। ਆਹ ਦੇਖੋ, ਇਹ ਇੱਥੋਂ ਦੇ ਹੁਣ ਮੁੱਖ ਸੇਵਾਦਾਰ ਆ ਜੀ। ਹੁਣ ਅਸੀਂ ਜਾ ਰਹੇ ਹਾਂ ਬਾਈ ਪੀਪਲ ਕੋਟੀ ਦੇ ਬੱਸ ਅੱਡੇ 'ਚ, ਤੇ ਬੱਸ ਫੜ ਕੇ ਅਸੀਂ ਜਾਵਾਂਗੇ ਪਾਖੀ। ਉੱਥੋਂ ਸਾਈਕਲ ਚੱਕ ਕੇ ਇਹੀ ਰਾਹ ਤੇ ਅਸੀਂ ਫੇਰ ਦੁਬਾਰਾ ਵਾਪਸ ਆਵਾਂਗੇ। ਤੇ ਰਸਤਾ ਫਿਲਹਾਲ ਡਾਊਨ ਹੀ ਹੈਗਾ, 15 ਕੁ ਕਿਲੋਮੀਟਰ ਫੇਰ ਦੁਬਾਰਾ ਇੱਧਰ ਨੂੰ ਜਲਦੀ ਆ ਜਾਂਗੇ, ਕਿਉਂਕਿ ਸਾਰਾ ਰਾਹ ਬਾਈ ਡਾਊਨ ਹੀ ਹੈਗਾ। ਤੇ ਹੁਣ ਆਪਾਂ ਕਿਰਾ ਮਾੜਾ ਮੋਟਾ ਕੁਛ ਖਾ ਲਈਏ। ਸਵੇਰੇ ਹਜੇ ਗੁਰੂ ਘਰ 'ਚ ਲੰਗਰ ਤਿਆਰ ਨਹੀਂ ਹੋਇਆ ਸੀਗਾ, ਚਾਹ ਪਾਣੀ ਪੀਤਾ ਸੀਗਾ। ਸਾਹਮਣੇ ਹੀ ਆ ਗਿਆ ਜੀ ਪੀਪਲ ਕੋਟੀ ਦਾ ਬੱਸ ਸਟੈਂਡ, ਤੇ ਇੱਥੋਂ ਹੀ ਆਪਾਂ ਬੱਸ ਫੜ ਕੇ ਪਾਖੀ ਨੂੰ ਜਾਵਾਂਗੇ। ਤੇ ਇੱਕ ਦੋ ਪ੍ਰਸ਼ਾਦੇ ਛਕ ਲਈਏ, ਸਿੰਪਲ ਰੋਟੀ। ਪੁੱਛਦੇ ਆ ਕੀ ਹਿਸਾਬ ਕਿਤਾਬ ਨਾਲ ਦੇਣਗੇ ਭਾਈ ਇਹ। ਲਕਸ਼ਮੀ। ਸ਼ੁਕਰੀਆ ਬਾਈ, ਮਿਹਰਬਾਨੀ ਜੀ। ਛੋਲਿਆਂ ਦੀ ਦਾਲ ਆ ਗਈ, ਹਰੀ ਚਟਨੀ ਤੇ ਨਾਲ ਥੋੜ੍ਹੀ ਜਿਹੀ ਦਹੀਂ ਹੈ, ਸਿੰਪਲ ਰੋਟੀ। ਬਾਬਾ ਭਲੀ ਕਰੇ। ਸਾਹਮਣੇ ਵਾਲੇ ਵੀਰਾਂ ਤੋਂ ਬਾਈ ਰੋਟੀ ਖਾਧੀ ਆ, 60 ਰੁਪਏ ਪਲੇਟ ਲਾਈ ਸੀ ਤੇ ਚਾਰ ਵਿੱਚ ਰੋਟੀਆਂ ਸੀ ਤੇ ਵਧੀਆ ਸੀ, ਟੇਸਟੀ ਸੀਗਾ ਕੰਮ ਤੇ ਵਧੀਆ ਸੀਗਾ ਪ੍ਰਸ਼ਾਦਾ, ਫੁਲਕਾ ਵਧੀਆ ਸੀਗਾ ਇਹਨਾਂ ਦਾ। ਤੇ ਇਸ ਕਰਕੇ ਅਸੀਂ ਬਈ ਇੱਥੋਂ ਖਾਧੀਆਂ ਹੋਟਲ ਤੋਂ ਰੋਟੀ, ਢਾਬੇ ਤੋਂ। ਤੇ ਕਿਉਂਕਿ ਆ ਦਵਾਈਆਂ ਦੀ ਪੰਡ ਜਿਹੜੀ ਨਾਲ ਚੱਕੀ ਫਿਰਦੇ ਆ, ਟਾਈਮ ਵੀ 10, 10:30 ਹੋ ਗਿਆ ਸੀ, ਦਵਾਈ ਨੂੰ ਲੇਟ ਹੋਈ ਜਾਂਦੇ ਸੀਗੇ। ਤੇ ਫਿਰ ਬੁਖਾਰ ਵੀਰੇ ਤੋਂ ਵੀ ਡਰ ਲੱਗਦਾ ਗਾ ਥੋੜ੍ਹਾ ਜਿਹਾ ਵੀ ਦੁਬਾਰਾ ਨਾ ਆ ਜੇ ਕਿਤੇ। ਤੇ ਇਸ ਕਰਕੇ ਰੋਟੀ ਖਾ ਕੇ ਤੇ ਹੁਣ ਦਵਾਈ ਲੈਂਦੇ ਆ ਜੀ। 20-20 ਰੁਪਏ ਬਾਈ ਕਿਰਾਇਆ ਲਿਆ ਬੱਸ ਵਾਲੇ ਭਾਈ ਨੇ, ਤੇ ਟਿਕਟ ਵਾਲੀ ਪਰਚੀ ਵਗੈਰਾ ਸਾਨੂੰ ਕੋਈ ਨਹੀਂ ਦਿੱਤੀ, ਤੇ ਲਿਆ ਕੇ ਪਾਖੀ ਪਿੰਡ ਗੁਰਦੁਆਰਾ ਸਾਹਿਬ ਕੋਲੇ ਉਤਾਰਤਾ। ਪਰ ਆਪਣੇ ਦੋਸਤ ਇੱਥੇ ਆਸੇ-ਪਾਸੇ ਹੀ ਹੈਗੇ, ਤੇ ਰਾਤ ਪਤਾ ਨਹੀਂ ਕੀ ਗੱਲਬਾਤ ਹੋ ਗਈ, ਤੇ ਕਹਿੰਦੇ ਇੱਕ ਦਿਨ ਤੋਂ ਵੱਧ ਰਹਿਣ ਨਹੀਂ ਦਿੰਦੇ। ਚਲੋ ਆਪਣਾ ਆਪਣਾ ਸਿਸਟਮ ਹੈ ਨਾ, ਹੋ ਸਕਦਾ ਗੁਰਦੁਆਰੇ ਵਾਲਿਆਂ ਦੀ ਵੀ ਕੋਈ ਮਜਬੂਰੀ ਹੋਵੇ, ਨਾ ਰੱਖ ਸਕਦੇ ਹੋਣ ਭਾਈ, ਕੀ ਕਹਿ ਸਕਦੇ ਆ ਹਨਾ, ਜਿਨ੍ਹਾਂ ਦੀ ਜਗ੍ਹਾ ਉਹਨਾਂ ਨੂੰ ਹੀ ਪਤਾ ਗਾ। ਤੇ ਕਿਸੇ ਨੂੰ ਕੀ ਆਪਾਂ ਮਾੜਾ ਚੰਗਾ ਬੋਲਣਾ। ਤੇ ਦੇਖਦੇ ਆਂ ਜੀ, ਆਪਣੇ ਆੜੀ ਮਿੱਤਰ ਲੱਭਦੇ ਆਂਗੇ ਕਿੱਥੇ ਜੇ ਹੈਗੇ।
ਨੀਲਾ ਬੰਨਿਆ ਪਰਨਾ ਜੀ ਤੇ ਟੀ-ਸ਼ਰਟ ਪਾਈ ਆ
ਹਾ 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 ਹਾ।
ਕਮੱਕੜ ਨਾਮੇ ਵਾਲੀ। ਕੀ ਹਾਲ ਆ ਬਾਈ?
ਕਰਨਾਵੇਂ ਵਾਲੀ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਕਿਵੇਂ ਮਿੱਤਰਾ, ਤਗੜਾ ਤੂੰ?
ਹਾਂ ਠੀਕ ਆ ਬਾਈ, ਤੁਸੀਂ ਦੱਸੋ ਠੀਕ ਹੋ?
ਬਸ ਸੋਨੂੰ ਡਿੱਕੀ ਜਾਂਦੇ ਸੀ, ਆਹ ਲਾ ਰੱਖਿਆ ਇਹਦਾ ਬਾਜ਼ਾਰ, ਅੱਜ ਕੱਢਤੀ ਕਸਰ ਸਾਰੀ।
ਕਰਤੀ।
ਜੇ ਤੇਰਾ ਸਰੀਰ ਨਹਾਉਣ ਦਾ ਹੈਗਾ ਤਾਂ ਆਹ ਚੱਕ ਪੈਪ, ਉੱਥੇ ਬਹਿ ਜਾ, ਪਾਣੀ ਐ ਕੋਸਾ ਕੋਸਾ ਆਉਂਦਾ ਨਿੱਘਾ, ਜਿਵੇਂ ਆਪਣੇ ਪੰਜਾਬ 'ਚ ਮੋਟਰ ਛੱਡੀ ਹੁੰਦੀ ਆ।
ਨਹਾਉਣ ਨੂੰ ਬਹੁਤ ਜੀ ਕਰਦਾ ਪਰ ਮੈਂ ਨਹਾਉਂਦਾ ਨਹੀਂ, ਮੈਨੂੰ ਡਰ ਲੱਗਦਾ ਬੁਖਾਰ ਤੋਂ।
ਹਜੇ ਨਾ ਨਾ ਇੱਕ ਅੱਧਾ ਦਿਨ।
ਹਾਂ ਹਾਂ ਹਾਂ, ਹੁਣ ਸੈੱਟ ਆ ਸਰੀਰ।
ਤਗੜਾ ਤੂੰ? ਠੀਕ ਹੈ। ਕਿਵੇਂ ਹਰਪਾਲ? ਵਧੀਆ।
ਕਰਕੇ ਲਿਆ ਸੈੱਟ ਮੈਂ ਇਹਨੂੰ।
ਖਿਆਲ ਰੱਖਿਆ ਪੂਰਾ ਤੂੰ ਇਹਦਾ?
ਹਾਂ ਹਾਂ, ਪੂਰਾ ਸੈੱਟ ਕਰਕੇ ਲਿਆਇਆ ਮੈਂ ਹੁਣ।
ਠੀਕ ਹੈ। ਚੱਲਣ ਯੋਗ ਹੈਗੀ ਗੱਡੀ ਅੱਜ ਕਿ ਰੈਸਟ ਯੋਗ ਆ?
ਹਾਂ, ਅੱਗੇ ਆ ਡਾਊਨ ਹੀ ਆ ਸਾਰਾ, ਢਲਾਣ ਹੀ ਹੈਗੀ।
ਆਪਾਂ ਕੱਢਦੇ ਆ ਬਾਟ ਮੱਠੀ ਮੱਠੀ, ਕੋਈ ਨਾ ਖੜ ਜਾ ਕਰਾਂਗੇ ਜਿੱਥੇ ਉਹ ਲੱਗਿਆ।
ਹਾਂ, ਜਿੱਥੇ ਕਿ ਉਹ ਲੱਗਿਆ ਕਰੂ ਖੜ ਜਾ ਕਰਾਂਗੇ, ਹੌਲੀ ਹੌਲੀ ਚੱਲਦੇ ਆ।
ਹਾਂ, ਇਧਰ ਆਪਾਂ ਨੂੰ ਥਾਂ ਦੇਤਾ ਸੀ ਆ ਬਾਈਆਂ ਨੇ, ਹੋਟਲ ਵਾਲਿਆਂ ਨੇ, ਉਹ ਜਿਹਦੇ ਕੋਲ ਆਪਾਂ ਪਰਸੋਂ ਨਹੀਂ ਆ ਨਿੰਬੂ ਪਾਣੀ ਪੀ ਕੇ ਸੀ, ਉਹ ਬਾਈ ਕਹਿੰਦਾ ਤੁਸੀਂ ਮੇਰੇ ਇੱਥੇ ਰਹਿ ਲਓ ਯਾਰ, ਕੋਈ ਚੱਕਰ ਨਹੀਂ, ਕਹਿੰਦਾ ਕੁਛ ਨਾ ਦਿਓ, ਕਹਿੰਦਾ ਫਿਰ ਮੈਂ ਕਿਹਾ ਐਂ ਵੀ ਨਹੀਂ ਚੰਗਾ ਲੱਗਦਾ।
ਹਾਂ, ਉਹ ਸਾਹਮਣੇ।
ਉਹਨੇ ਆ ਬਾਈ ਕਹਿੰਦੇ ਤੁਸੀਂ ਇੱਧਰ ਆਓ ਯਾਰ।
ਅੱਛਾ
ਇੰਨੇ ਚੰਗੇ ਆ uttarakhand ਦੇ ਲੋਕ ਬਾਈ। ਗੁਰਦੁਆਰੇ ਵਾਲਿਆਂ ਨੇ ਤਾਂ ਚੱਲ ਜਿਹੜੀ ਕੀਤੀ ਉਹਨਾਂ ਨੇ ਤਾਂ ਥਾਂ ਦਿੱਤਾ ਨਹੀਂ, ਉਹਨਾਂ ਨੇ ਕਹਿੰਦਾ ਬਈ ਇੱਥੇ ਪਾਖੀ ਗੁਰਦੁਆਰਾ ਸਾਹਿਬ ਵਿਖੇ ਅਸੀਂ ਰਹੇ ਸੀਗੇ, ਗੋਬਿੰਦ ਮਾਰਗ ਗੁਰਦੁਆਰਾ ਸਾਹਿਬ ਇੱਥੇ, ਇਹ ਦਿੱਲੀ ਦੇ ਅੰਡਰ ਆ ਬਈ ਇਹ। ਤੇ ਉਹ ਕਹਿੰਦੇ ਅਸੀਂ ਸੰਗਤ ਇੱਥੇ ਇੱਕ ਦਿਨ ਤੋਂ ਵੱਧ ਨਹੀਂ ਰਹਿ ਸਕਦੇ ਤੁਸੀਂ। ਤੇ ਹਾਲਾਂਕਿ ਇੱਥੇ ਬਾਈ ਕੋਈ ਰਹਿੰਦਾ ਵੀ ਨਹੀਂ ਰਾਤ ਨੂੰ, 8 ਤੋਂ 10 ਜਣੇ ਹੁੰਦੇ ਆ ਟੋਟਲ, ਜੇ ਕੋਈ ਹੋਣ ਵੀ ਉਸੇ ਹਾਲ 'ਚ। ਤੇ ਫਿਰ ਆਪਦੇ ਅਸੀਂ ਇੱਥੇ ਡੇਰੇ ਲਾ ਲਏ ਸੀ, ਕਮਰਾ ਦੇਖਿਆ ਆਪਣਾ।
ਚਲੋ ਉਹਨਾਂ ਦੀ ਮਰਜ਼ੀ ਭਾਈ,
ਹਾਂ, ਤੇ ਇਹਨਾਂ ਦਾ ਵੀ ਧੰਨਵਾਦ ਬਾਈ, ਬਹੁਤ ਚੰਗੇ ਆ uttarakhand ਵਾਲੇ ਬੰਦੇ ਯਾਰ, ਪਿਆਰੇ ਆ।
ਬੰਦੇ ਸਾਰੇ ਚੰਗੇ ਆ। ਨਿਸ਼ੂ ਬਾਈ, ਲਓ ਜੀ। ਹਾਂ ਚੋਪਰਾ, ਸਾਈਕਲ ਨੂੰ ਮੂਧਾ ਪਾਈ ਬੈਠਾ ਤੂੰ ਹੈਂ?
ਹੋਰ ਕਿਵੇਂ ਆ?
ਠੀਕ ਆ।
ਠੀਕ ਆ ਤੂੰ?
ਹਾਂ ਹਾਂ,
ਕੀ ਕਹਿੰਦੇ ਹੁਣ, ਕੀ ਕਹਿੰਦੇ ਡਾਕਟਰ?
ਇੱਕ ਡਾਕਟਰ ਤਾਂ ਕੋਈ ਨਹੀਂ ਕਹਿੰਦੇ ਬੁਖਾਰ ਚੜਿਆ, ਕਹਿੰਦੇ ਫੇਰ ਆ ਜੀ ਭਾਈ, ਉਹ ਤਾਂ ਕਹਿੰਦੇ।
ਹੁਣ ਫੇਰ ਉਹਨੂੰ ਕਿਹਾ ਇੱਥੇ ਹੀ ਬੈਠੇ ਰਹੀਏ ਤੇਰੇ ਸਰਾਣੇ।
ਹਾਂ, ਤੇ ਕਿਹੜਾ ਸਰੀਰ ਸੈੱਟ ਆ। ਤੇ ਸਾਈਕਲ ਨੂੰ ਕੀ ਹੋ ਗਿਆ ਹੁਣ, ਇਹਨੂੰ ਕੀ ਕਰ ਲਿਆ?
ਇਹ ਪੈਂਚਰ ਸੀ ਯਾਰ, ਕੁਛ ਪੈਂਚਰ ਲਾਉਣਾ ਹੈ, ਸਕੀਮ ਕਰੀ ਜਾਂਦਾ ਕਿਹੜੇ ਪਾਸੇ ਖੋਲਣਾ ਕਿਹੜੇ ਪਾਸੇ ਨਹੀਂ।
ਹਾਂ, ਲਾ ਲਿਆ ਪੈਂਚਰ? ਤੇ ਇਹ ਤੂੰ ਚੱਕਾ ਛੋੜੋ ਸਾਰਾ ਖੋਲਣਾਗਾ ਜੇ ਪੈਂਚਰ ਲਾਉਣਾਗਾ।
ਮੈਂ ਤਾਂ ਸਕੀਮ ਕਰਦਾ ਸਿੱਧਾ ਹੀ ਖੋਲ ਲਾਂ, ਟੂਬ ਬਾਹਰ ਕੱਢ ਲਾਂ, ਚੱਕਾ ਨਾ ਖੋਲਾਂ।
ਤੇ ਹੋਰ ਤੂੰ ਚੱਕਾ ਕਾਹਤੋਂ ਖੋਲੀ ਨਾ, ਮੁੜ ਕੇ ਕਸਣਾ ਔਖਾ ਹੋ ਜਾਊਗਾ। ਚੱਕਾ ਤਾਂ ਤੂੰ ਖੋਲ ਹੀ ਲਿਆ, ਹੁਣ ਤਾਂ ਸਾਰਾ ਕੁਝ ਖੋਲੀ ਬੈਠਾਂਗਾ ਨਾੜ।
ਇਹ ਸਕੀਮ ਹੈ ਕਰੇ। ਸਾਰਾ ਕੁਝ ਕੀ ਖੋਲਿਆ? ਕੁਛ ਨਹੀਂ ਖੋਲਿਆ, ਦੋ ਨਾਟ ਖੋਲਿਆ ਅੱਲੇ ਇਹ ਆਹ ਖਾਲੀ ਨਾਟ।
ਠੀਕ ਆ, ਚੱਲ ਕਰ ਕਰਾ ਕਰੀ, ਮੈਂ ਤਾਂ ਨਹੀਂ ਵਿੱਚ ਆਉਂਦਾ ਇੱਧਰ। ਤੇ ਦੇਖੀਏ ਬਾਈ ਰਾਤ ਆਪਣੇ ਆੜੀ ਮਿੱਤਰ ਕਿੱਥੇ ਰਹੇ ਸੀ।
ਨਜ਼ਾਰਾ ਦੇਖ ਕੇ ਆਓ
ਆਹ ਕਮਰਾ ਜੀ, ਲਓ ਜੀ, ਆਹ ਖੜੀ ਹੈ ਇੱਕ ਗੱਡੀ, ਤੇ ਪੱਖਾ ਚੱਲਦਾ ਸੀ।
ਪੱਖਾ ਚੱਲਦਾ ਸੀ ਬਈ, ਜਮਾ ਕਿਆ ਬਾਤ ਹੀ ਸੀ।
ਗਰਮੀ ਹੈਗੀ ਆ ਨਾ ਬਾਈ ਇੱਥੇ।
ਹਾਂ ਦੇਖ, ਇਹਦਾ ਅਸੀਂ ਹੌਲੀ ਕਰਿਆ ਹੁੰਦਾ ਸੀ, ਰਾਤ ਨੂੰ ਠੰਡ ਲੱਗਣ ਲੱਗ ਗਈ ਸੀ।
ਵਧੀਆ ਲੰਘੀ ਰਾਤ?
ਗਰਮੀ ਪੈ ਕੇ ਨਾ ਗਰਮਾਇਸ਼ ਆਈ ਸੀ ਗਰਮ ਜਮਾਂ ਵੀਰੇ।
ਰਾਤ ਵਧੀਆ ਲੰਘੀ?
ਮੈਂ ਕਿਹਾ ਸੁੱਤੇ ਦਾ ਉਹ 2-2:30 ਵਜੇ।
ਆਪਣੇ ਵੀ ਉੱਥੇ ਗੁਰੂ ਘਰ ਚ ਸੀ, ਵਧੀਆ ਸੁੱਤੇ ਅਸੀਂ ਵੀ, ਲੰਗਰ ਪ੍ਰਸ਼ਾਦਾ ਮਿਲ ਗਿਆ।
ਹਾਂ, ਉੱਥੇ ਠੀਕ ਹੈ ਪ੍ਰਬੰਧ ਉਹਦੇ ਚ, ਉਹ ਗੁਰੂ ਘਰ ਚ? ਉਹ ਗੁਰਦੁਆਰਾ ਸ਼ਾਇਦ ਉਹ ਵੀ ਦਿੱਲੀ ਦੇ ਅੰਡਰ ਹੀ ਹੈ ਮੈਨੂੰ ਲੱਗਦਾ ਯਾਰ, ਜਿਹੜੇ ਚ ਤੁਸੀਂ ਰਹੇ ਸੀਗੇ।
ਹਾਂ ਹਾਂ ਠੀਕ ਆ। ਸੰਗ ਪਤਾ ਨਹੀਂ ਬਈ ਕਿਹਦੇ ਅੰਡਰ ਆ, ਪਰ ਸੰਗਤਾਂ ਵਾਹਵਾ ਸੀ।
ਉਹਨਾਂ ਤਾਂ ਪ੍ਰਬੰਧ ਥੋੜੇ ਜਿਹੇ ਘੱਟ ਨੇ ਇਹਨਾਂ 'ਚ ਯਾਰ।
ਹਾਂ,
ਉਹ ਵੀ ਦਿੱਲੀ ਦੇ ਅੰਡਰ ਹੀ ਸੀ ਉਹ ਗੁਰਦੁਆਰਾ ਵੀ।
ਹਾਂ।
ਆ ਜਾਓ ਬਈ, ਆ ਜਾਓ, ਆ ਜਾਓ।
ਆ ਜਾ, ਉੱਥੇ ਗਾਂਹ ਖੜਦੇ ਆ, ਫਲ ਫਰੂਟ ਲਵਾਂਗੇ।
ਚਲੋ ਜੀ ਚਲੋ। ਪਾਖੀ ਤੋਂ ਚੱਲ ਪਏ ਜੀ ਆਪਾਂ, ਟਾਈਮ 1 ਵੱਜ ਗਿਆ ਤੇ ਫਿਲਹਾਲ ਡਾਊਨ ਹੀ ਹੈਗਾ, ਤੇ ਜੇ ਜ਼ਿਆਦਾ ਚੜ੍ਹਾਈ ਆਈ ਤਾਂ ਰੁਕ ਜਾਂਗੇ। ਸਰੀਰ ਹਜੇ ਇੰਨਾ ਸੈੱਟ ਵੀ ਹੈ ਨਹੀਂਗਾ, ਧੱਕਾ ਨਹੀਂ ਕਰਨਾ ਸਰੀਰ ਨਾਲ। ਟਾਈਮ ਬਾਈ 2 ਵੱਜ ਗਏ ਤੇ ਆਪਾਂ ਵਾਪਸ ਮੁੜ ਕੇ ਉਹੀ ਪੀਪਲ ਕੋਟੀ ਪਿੰਡ ਆ ਗਏ। ਤੇ ਤੁਹਾਨੂੰ ਜਾਂਦੇ ਹੋਏ ਦਿਖਾਉਣਾ ਭੁੱਲ ਗਏ ਬਾਈ, ਜਿਹੜਾ ਗੁਰਦੁਆਰਾ ਸਾਹਿਬ ਨੂੰ ਰਸਤਾ ਹੈਗਾ ਨਾ, ਉਹ ਆ ਜਾਂਦਾਗਾ। ਨਿਸ਼ਾਨ ਸਾਹਿਬ ਲੱਗੇ ਹੋਏ ਹੈਗੇ ਤੇ ਉੱਪਰ ਕੋਈ ਸਾਧਨ ਨਹੀਂ ਜਾਂਦਾ, ਵੈਸੇ ਹੀ ਤੁਰ ਕੇ ਜਾਣਾ ਪੈਂਦਾ। ਸਾਧਨ ਬਾਈ ਇੱਥੇ ਹੀ ਥੱਲੇ ਹੀ ਖੜਾਉਣਾ ਪੈਂਦਾਗਾ। ਤੇ ਆ ਥੱਲੜੇ ਪਾਸੇ ਹੋਟਲ ਆਗਾ ਨਾਲ, ਆ ਪੌੜੀਆਂ ਚੜ੍ਹ ਕੇ ਆ ਬਾਈ ਵੀ ਜਾਂਦਾਗਾ ਤੇ ਇਹ ਗੁਰਦੁਆਰਾ ਸਾਹਿਬ ਨੂੰ ਜਾਂਦਾਗਾ। ਤੇ ਹਾਂ,
ਬਾਬਾ ਕਹਿੰਦਾ ਇਹ ਲੰਗਰ ਬਣ ਜੂ, ਲੰਗਰ ਖਾ ਕੇ। ਬਾਬਾ ਕਹਿੰਦਾ ਲੰਗਰ ਬਣ ਜੂਗਾ, 2 ਵਜੇ ਤੱਕ ਲੰਗਰ ਖਾ ਕੇ ਆਈਏ।
ਅੱਛਾ, ਤੇ ਉਹ ਸਾਹਮਣੇ ਬਾਈ ਗੁਰੂ ਕਾ ਲੰਗਰ ਵੀ ਲਿਖਿਆ ਹੋਇਆਗਾ ਤੇ ਉੱਪਰ ਜਾ ਕੇ ਤੁਸੀਂ ਲੰਗਰ ਵੀ ਛਕ ਸਕਦੇ ਹੋਗੇ। ਚੱਲ ਦੇਖਦੇ
ਦੇ ਉੱਤੇ ਕੋਈ ਖਾਲਸਾ ਖੜਾ ਸੀ ਇੱਥੇ।
ਹਾਂ। ਬਾਈ ਜੀ ਹੈਗਾ ਬਠਿੰਡੇ ਤੋਂ ਤੇ ਆਪਣਾ ਏਰੀਆ ਵੀ ਬਠਿੰਡਾ ਹੀ ਆ ਤੇ ਬਾਈ ਖਾਸ ਬਠਿੰਡੇ ਤੋਂ ਆ। ਤੇ ਲੰਗਰ ਵਾਸਤੇ ਰੋਕ ਰਹੇ ਆ ਸੰਗਤਾਂ ਨੂੰ ਵੀ ਭਾਈ ਲੰਗਰ ਲੱਗਿਆ ਗੁਰੂ ਦਾ ਤੇ ਆ ਜਾਓ। ਤੇ ਲੰਗਰ ਹੈਗਾ ਸਾਹਮਣੇ ਆ ਜੀ, 28ਵਾਂ ਲੰਗਰ ਲੱਗਿਆ ਹੋਇਆ ਜੀ।
ਤੋਂ ਵੱਧ ਸ਼ੇਅਰ ਕਰ ਦਿਓ ਬਾਬਿਓ।
ਤੇ
ਹਰ ਸਾਲ ਇੱਥੇ ਹੀ ਖੜਦਾ ਮੈਂ ਇਸੇ ਪੁਲ ਦੇ ਉੱਤੇ, ਇੱਥੇ ਹੀ ਖੜਦੇ ਬਾਬਾ ਜੀ।
ਹਰ ਸਾਲ ਬਾਬਾ ਜੀ ਇੱਥੇ ਹੀ ਖੜਦੇ ਹੋ। ਕੀ ਨਾਮ ਆ ਜੀ ਤੁਹਾਡਾ?
ਨਾਮ ਜਸਪਾਲ ਸਿੰਘ ਉਰਫ ਬਿੱਟੂ, ਜਸਪਾਲ ਸਿੰਘ
ਜਸਪਾਲ ਸਿੰਘ। ਜਸਪਾਲ ਸਿੰਘ ਜੀ ਬਠਿੰਡਾ, ਬਹੁਤ ਧੰਨਵਾਦ ਜੀ।
ਬਠਿੰਡਾ।
ਦੋ ਬਿੱਟੂ ਇਕੱਠੇ ਹੋ ਗਏ।
ਹਾਂਜੀ
ਇੱਧਰ ਵੀ ਨੌਜਵਾਨਾਂ ਨੇ ਚੜਾ ਲਈਆਂ ਬਾਹਾਂ ਲੰਗਰ ਨੂੰ ਦੇਖ ਕੇ।
ਆਹ ਹਾਲ ਹੋ ਜਾਂਦਾ ਬਾਬਾ ਜੀ ਇੱਥੇ। ਆਹ ਰੰਗ ਹੋਰ ਹੋ ਗਿਆ ਧੁੱਪ ਨਾਲ, ਆਹ ਰੰਗ ਹੋਰ ਹੋ ਗਿਆ।
ਹਾਂਜੀ,
ਦੇਖੋ ਆਹ ਰੰਗ ਕਿਹੋ ਜਿਹਾ, ਆਹ ਰੰਗ ਧੁੱਪ ਨਾਲ ਕਿਹੋ ਜਿਹਾ ਗਾ।
ਹਾਂ, ਧੁੱਪ ਵਾ ਇੱਥੇ ਜ਼ਿਆਦਾ ਤੇਜ਼ ਆ
ਠੀਕ ਹੈ।
ਧੁੱਪ ਨਾਲ ਬਾਬਾ ਜੀ ਚਿਹਰਾ ਬਦਲ ਗਿਆ
ਨਾ, ਇੱਕ
ਇਹ ਪਹਾੜਾਂ ਦੀ ਧੁੱਪ।
ਬਾਬਾ ਜੀ, ਰੰਗ ਬਦਲ ਜਾਂਦਾ ਇੱਥੇ।
ਮਿੱਟੀ ਰੋਡ ਤੇ ਖੜੇ ਬਾਬਾ, ਮਿੱਟੀ ਪਈ ਜਾਂਦੀ ਹੈਗੀ।
ਹਾਂਜੀ ਹਾਂਜੀ, ਚੱਲ ਬਿੱਟੂ ਛਕ ਲੈਣੇ।
ਸਾਨੂੰ ਤਾਂ ਖੁਸ਼ੀ ਆ ਬਸ ਤੁਹਾਡੀ ਸੇਵਾ ਕਰਦੇ ਆ ਬਾਬਾ ਜੀ।
ਮਿਹਰਬਾਨੀ ਬਾਈ ਜੀ।
ਪੀਪਲ ਕੋਟੀ ਤੋਂ 2 ਕਿਲੋਮੀਟਰ ਥੱਲੇ ਤੇ ਚਮੋਲੀ ਤੋਂ 12 ਕਿਲੋਮੀਟਰ ਅੱਗੇ ਜੋੜਾ ਪੁਲ ਤੇ ਲੰਗਰ ਲੱਗਦਾ ਬਠਿੰਡੇ ਵਾਲਿਆਂ ਦਾ।
ਅੱਗੇ।
ਵਾਹਿਗੁਰੂ।
ਪੀਪਲ ਕੋਟੀ ਤੋਂ ਜੀ 2 ਕਿਲੋਮੀਟਰ ਥੱਲੇ ਨੂੰ, ਚਮੋਲੀ ਤੋਂ 12 ਕਿਲੋਮੀਟਰ ਅੱਗੇ ਆ ਜੋੜਾ ਪੁਲ ਆ ਗਿਆ ਇਹਦਾ ਨਾਂ, ਤੇ ਇੱਥੇ ਲੰਗਰ ਲੱਗਿਆ ਹੋਇਆ ਹੈਗਾ।
ਗੋਰਾ ਗਾਉਂ ਗਾਉਂ ਗੋਰਾ।
ਵਾਹਿਗੁਰੂ ਜੀ ਵਾਹਿਗੁਰੂ। ਚਲੋ ਸੰਗਤੋ, ਚਲੋ ਚਲੋ। ਟਾਈਮ ਬਾਈ 4:30 ਹੋ ਗਏ ਤੇ ਚਮੋਲੀ ਤੋਂ ਵੀ ਆਪਾਂ 4.5 ਕਿਲੋਮੀਟਰ ਪਿੱਛੇ ਆ। ਤੇ ਸਾਹਮਣੇ ਮੌਸਮ ਬੜਾ ਵਧੀਆ ਹੋਇਆ ਪਿਆ ਗਾ ਬਾਈ। ਪਹਿਲਾਂ ਤਾਂ ਗਰਮੀ ਜੀ ਸੀਗੀ ਤੇ ਹੁਣ ਮੌਸਮ ਠੀਕ ਹੋਇਆ ਪਿਆ ਗਾ। ਤੇ ਸਾਈਕਲ ਬਾਈ ਉੱਡੇ ਤੁਰੇ ਆਉਂਦੇ ਹੈਗੇ, ਉੱਡੇ ਤੁਰੇ ਆਉਂਦੇ ਆ, ਕਿਉਂਕਿ ਮਾੜੀ ਮੋਟੀ ਜਿਹੀ ਚੜ੍ਹਾਈ ਆਉਂਦੀ ਆ, ਬਾਕੀ ਸਾਰੀ ਢਲਾਣ ਹੀ ਹੈਗੀ। ਤੇ ਹਵਾ ਠੰਡੀ ਠੰਡੀ ਐਂ ਲੱਗਦੀ ਆ ਜਿਵੇਂ ਬਿਨਾਂ ਬਨੇਰੇ ਵਾਲੇ ਲੰਡੇ ਕੋਠੇ ਤੇ ਨਾ ਫਰਾਟੇ ਵਾਲਾ ਪੱਖਾ ਲਾਇਆ ਹੁੰਦਾ ਕੱਚੇ ਕੋਠੇ ਤੇ, ਤੇ ਰਾਤ ਨੂੰ ਠੰਡੀ ਠੰਡੀ ਹਵਾ ਆਉਂਦੀ ਹੈਗੀ, ਉਵੇਂ ਹਵਾ ਲੱਗਦੀ ਆ ਸਾਈਕਲ ਤੇ ਜਾਂਦਿਆਂ ਨੂੰ ਠੰਡੀ ਠੰਡੀ ਹਵਾ। ਤੇ ਆ ਜਾਂਦੀ ਹੈ ਜੀ ਨਦੀ, ਜੀ ਕਰਦਾ ਵਿੱਚ ਨਹਾਈਏ, ਗਰਮੀ ਆਈ ਜਾਂਦੀ ਹੈ, ਪਰ ਡਾਕਟਰ ਵਾਲੀ ਸੂਈ ਤੋਂ ਡਰ ਲੱਗਦਾ ਸੀ ਆਪਾਂ। ਹਾਂ ਬਾਈ ਵੀ ਉਵੇਂ ਡਾਕਟਰ ਵਾਂਗੂ ਝਾਕਦਾ, ਮਾੜੀਆਂ ਜਿਹੀਆਂ ਐਨਕਾਂ ਜਿਹੀਆਂ ਥੱਲੇ ਜੇ ਕਰਕੇ।
ਸੂਈ ਨੇ ਉਹਨੂੰ ਕਨੌਲਾ ਕੇ ਕੀ ਕਹਿੰਦੇ ਹੁੰਦੇ ਆ, ਬਹੁਤੇ ਜਿਹੜਾ ਵੱਡਾ ਸੂਆ ਹੁੰਦਾ ਜਿਹੜਾ ਇੱਥੇ ਚਲਾਉਂਦੇ ਹੁੰਦੇ ਆ।
ਹਾਂ, ਵਾਲੀ ਮੋਟੀ ਸੂਈ ਆ।
ਹਾਂ, ਉਹ ਫਿਰ 2-3 ਦਿਨ ਲਾ ਕੇ ਰੱਖਦੇ ਹੈਗੇ।
ਤੇ ਚੱਲੀਏ ਫਿਰ ਹੁਣ ਆਪਾਂ ਗਾਂਹ ਨੂੰ, ਚਾਲੇ ਚੂਲੇ ਪਾਈਏ।
ਬਸ ਢਾਲੀ ਆ chamoli 4 ਕਿਲੋਮੀਟਰ ਇੱਥੋਂ।
ਹਾਂ, 4.5 ਕਿਲੋਮੀਟਰ ਹੈ, 4.4।
ਹਾਂ ਉਧਰੋਂ, ਹਾਂ ਰਾਹਗੀਰ ਚੱਲਦਾ ਸੀ ਉਧਰੋਂ, ਉੱਥੋਂ ਕਰਨ ਪ੍ਰਯਾਗ ਤੋਂ ਆਪਾਂ ਨੂੰ ਰਾਹ 'ਚ ਮਿਲੂਗਾ, ਨਿਗਾਹ ਰੱਖਿਓ ਮਾੜੀ ਜੀ। ਹਿਮਾਲਿਅਨ ਮੋਟਰਸਾਈਕਲ ਤੇ ਆਇਆ ਸਰਦਾ ਸਿੱਧ ਸਰਦਾ ਰੋਡ।
ਤੇ ਇੱਕ ਜਿਹੜਾ ਹੋਰ ਬਾਈ ਗੁਰਦੁਆਰਾ ਹੈਗਾ, ਆਪਾਂ ਉੱਥੇ ਰੁਕੇ ਸੀਗੇ, ਰਾਤ ਰੁਕੇ ਆਪਾਂ, ਸਵੇਰੇ ਪਹੁੰਚੇ ਨਗਰਾਸੂ, ਉਹ ਕਿੰਨੇ ਕਿਲੋਮੀਟਰ ਹੋਊਗਾ?
ਹਾਂ,
ਉਹ ਤਾਂ 70-80 ਕਿਲੋਮੀਟਰ।
ਨਗਰਾਸੂ ਅੱਗੇ ਆ।
ਉਹ ਜ਼ਿਆਦਾ ਅੱਗੇ ਆ?
ਹਾਂ, ਆਪਾਂ ਵੇਖਦੇ ਹਾਂ ਆਪਣੀ ਕੋਸ਼ਿਸ਼ ਇਹ, ਜੇ ਕਰਨ ਪ੍ਰਯਾਗ ਪਹੁੰਚ ਗਏ ਤਾਂ ਵਧੀਆ ਗੱਲ ਆ। ਫਿਰ ਉੱਥੇ ਆਪਾਂ ਨਾਲੇ ਡਿਸਾਈਡ ਕਰ ਲਾਂਗੇ, ਦੇਖਦੇ ਦੇਖਦੇ ਹਾਂ, ਜੇ ਤਾਂ ਢਾਲ ਆਈ ਗਈ ਤਾਂ ਫਿਰ
ਠੀਕ, 40 ਕਿਲੋਮੀਟਰ ਪਿਆ ਕਰਨ ਪ੍ਰਯਾਗ, 40 ਕਿਲੋਮੀਟਰ ਆ ਬਾਈ।
ਜੇ 45 ਫਿਰ ਨਗਰਾਸੂ ਹੈ।
ਕੋਈ ਬਾਹਲਾ ਵੀ ਨਹੀਂ। 3, 4, 4:30 ਹੋਏ ਆ ਜੀ।
ਹਾਂ, ਜੇ ਏਦਾਂ ਹੀ ਰਾਹ ਆਈ ਆਈ ਗਿਆ
ਮਾੜੀ ਮੋਟੀ ਚੜਾਈ ਨੂੰ ਤਾਂ ਗੌਲਦੇ ਨਹੀਂ ਫਿਰ।
ਫਿਰ ਤਾਂ ਨਜ਼ਾਰੇ ਆ। ਟਾਈਮ ਹੋ ਗਿਆ ਬਾਈ 7:15 ਦਾ, ਤੇ ਪਾਖੀ ਤੋਂ ਅਸੀਂ 19 ਕਿਲੋਮੀਟਰ ਆਏ ਆਂਗੇ। ਤੇ ਪਿੰਡ ਹੈਗਾ ਬਾਈ ਛੇਤਰਪਾਲ, ਪਤਾ ਨਹੀਂ ਖੇਤਰਪਾਲ ਲਿਖਿਆ ਗਾ, ਪੜ੍ਹ ਲਓ ਤੁਸੀਂ, ਬੋਰਡ ਤੇ ਲਿਖਿਆ ਹੋਇਆਗਾ। ਤੇ chamoli ਤੋਂ ਬਾਈ 1 ਕਿਲੋਮੀਟਰ ਪਿੱਛੇ। ਜੇ ਇੱਥੋਂ ਦੇ ਪਿੰਡਾਂ ਦੇ ਕਿਸੇ ਤੋਂ ਵੀ ਹਨਾ ਪੁੱਛਦੇ ਹਨਾ ਵੀ ਬਈ ਆ ਕਿਹੜਾ ਏਰੀਆ, ਵੀ ਇਹ ਕਿਹੜਾ ਪਿੰਡ ਹੈਗਾ, ਤਾਂ chamoli ਕਹਿੰਦੇ ਹੈਗੇ ਸਾਰੇ। ਤੇ ਪਰ ਜਿਹੜਾ ਲਿਖਿਆ ਹੋਇਆ ਅਸਲ ਉਹ ਆਹੀ ਹੈਗਾ ਲਿਖਿਆ, ਖੇਤਰਪਾਲ ਨਹੀਂ ਛੇਤਰਪਾਲ ਆ ਪਤਾ ਨਹੀਂ। ਤੇ ਇੱਥੇ ਆਪਾਂ ਰੁਕੇ ਹੋਏ ਆ ਬਾਈ, ਸਾਈਕਲਾਂ ਆਪਣੀਆਂ ਆ ਖੜੀਆਂ ਆਈਆਂ, 4 ਸਾਈਕਲ ਇਹ ਖੜੇ ਆ, ਇੱਕ ਉਹ ਅੱਡੇ ਚ ਲਾਇਆ ਪਿਆ ਗਾ। ਤੇ ਅੱਜ ਟੈਂਟ ਵਗੈਰਾ ਲਾਉਣ ਦੀ ਸਲਾਹ ਆਪਣੀ ਇੱਥੇ ਹੀ ਹੈਗੀ, ਤੇ ਇੱਥੇ ਹੀ ਪਵਾਂਗੇ, ਹੋਰ ਅੱਗੇ ਨਹੀਂ ਆਪਾਂ ਜਾਂਦੇ। ਤੇ ਕਿਉਂਕਿ ਵਕਤ ਆਪਾਂ ਬਈ ਹੋਰ ਵੀ ਅੱਗੇ ਜਾਂਦੇ ਅੱਜ, ਤੇ ਪਰ ਬਰਾੜ ਬਾਈ ਨੂੰ ਹਨਾ ਮਿਲਣ ਵਾਲੇ, ਜਾਣ ਪਛਾਣ ਵਾਲੇ ਲੋਕ, ਵੀਰ ਭਰਾ ਹਨਾ ਰਾਹ 'ਚ ਖੜਦੇ ਰਹੇ ਤੇ ਉਹਨਾਂ ਕੋਲੇ ਟਾਈਮ ਲੱਗਦਾ ਰਿਹਾ। ਕਿਸੇ ਕੋਲੇ ਅੱਧਾ ਘੰਟਾ ਖੜ ਗਏ, ਕਦੇ ਘੰਟਾ ਖੜ ਗਏ, ਬਸ ਇਸ ਤਰ੍ਹਾਂ ਹੀ ਕਰਦੇ ਕਰਦੇ ਲੇਟ ਹੋ ਗਏ। ਤੇ ਅੱਜ ਜਿਹੜਾ ਆਪਾਂ ਇੱਥੇ ਹੀ ਡੇਰੇ ਲਾਵਾਂਗੇ ਜੀ।
ਹਰਪਾਲ, ਤੂੰ ਮੇਰੇ ਨਾਲ ਪਈ
ਕਿਉਂ? ਬਿੱਟੂ ਤੂੰ ਮੇਰੇ ਨਾਲ ਪਈ ਓਏ।
ਤੁਸੀਂ ਤਿੰਨੋਂ ਪੀ ਇੱਥੋਂ ਲੈ ਕੇ ਪੈ ਜਿਓ।
ਓ ਯਾਰ ਬਾਈ, ਅਸੀਂ ਪੌਣੀ ਰਾਤ ਤੱਕ ਜਾਗਣਾ ਹੁੰਦਾ।
ਤੁਸੀਂ ਬਿੱਟੂ ਤੇ ਜਾਂ ਤੂੰ ਉਧਰ ਪੈ ਜਿਓ, ਆਪਾਂ ਇੱਥੇ।
ਇਹਨੂੰ ਨਵਾਂ ਟੈਂਟ ਲਾ ਦੇ ਅੱਡ ਇਹਨੂੰ।
ਕਿਹਨੂੰ? ਤੂੰ ਅੱਡ ਟੈਂਟ ਲਾ ਲਾ ਓਏ।
ਧੱਕਾ
ਭੈਣ ਚੋ ਖਾਉ ਕਰੇਗਾ, ਪੂਰੀ ਮੂੰਹ ਤੇ ਪੈਂਦਾ।
ਭਾਈ ਆ ਸਮਾਨ ਦਵਾ ਦਵਾ ਅੰਦਰ ਰੱਖ ਲਓ, ਬਾਂਦਰ ਬਾਈ ਹੋਰੇ ਫਿਰਦੇ ਹੈਗੇ।
ਉਹ ਹਾਂ, ਉਹ ਲਿਆਓ ਸਾਈਕਲਾਂ ਅੰਦਰ ਪਹਿਲੇ ਲਾ ਲਈਏ।
ਉਹਦੀ ਤਾਂ ਲਾ।
ਸਾਂਭ ਲਓ, ਸਾਂਭ ਲਓ, ਸਾਈਕਲ ਇੱਥੇ ਹੀ ਲਾ ਲੈਨੇ ਆ ਬਾਈ।
ਕੁੱਤੇ ਖਾਂਗੇ, ਸਾਈਕਲਾਂ ਅੰਦਰ ਕਰ।
ਚਮੋਲੀ ਬਾਈ ਇੱਕ ਜ਼ਿਲ੍ਹਾ ਗਾ ਜਿਹੜਾ ਕਿ uttarakhand ਦੇ ਵਿੱਚ ਆ। ਤੁਹਾਨੂੰ ਪਤਾ ਹੀ ਆਪਾਂ uttarakhand 'ਚ ਫਿਰਦੇ ਆ ਹਨਾ। ਤੇ ਇਹ ਬਾਈ ਜਿਵੇਂ ਪਵਿੱਤਰ ਸਥਾਨ ਆ ਜਿਹੜੇ ਸ੍ਰੀ ਹੇਮਕੁੰਟ ਸਾਹਿਬ ਤੇ ਚਾਰ ਧਾਮ ਦੀ ਯਾਤਰਾ, ਉਹਨਾਂ ਵਾਸਤੇ ਇਹ ਮਸ਼ਹੂਰ ਇੱਕ ਜ਼ਿਲ੍ਹਾ ਗਾ। ਇਹ ਜ਼ਿਲ੍ਹਾ ਮਸ਼ਹੂਰ ਹੀ ਮੰਨਿਆ ਜਾਂਦਾ, ਜਦੋਂ ਲੋਕ ਆਉਂਦੇ ਜਾਂਦੇ ਇਹਦੇ ਵਿੱਚ ਦੀ ਲੰਘਦੇ ਹੈਗੇ, ਇਹ ਚਮੋਲੀ ਦਾ ਨਾਂ ਥੋੜਾ ਜਿਹਾ ਵੱਧ ਵੱਜਦਾ ਗਾ। ਤੇ ਪਹਿਲਾਂ ਬਈ ਇਹ ਨਾ ਬ੍ਰਿਟਿਸ਼ ਦੁਆਰਾ ਆਪਣਾ ਪੌੜੀ ਜ਼ਿਲ੍ਹੇ ਦੇ ਨਾ ਅਧੀਨ ਹੁੰਦਾ ਸੀਗਾ ਤੇ 1960 ਦੇ ਵਿੱਚ ਇਹਨੂੰ ਇੱਕ ਨਵਾਂ ਜ਼ਿਲ੍ਹਾ ਬਣਾਇਆ ਗਿਆ ਚਮੋਲੀ ਨੂੰ ਜੀ।
ਚਮੋਲੀ ਨੂੰ ਜੀ।
ਤੇ ਇੰਨਾ ਕੁ ਖਬਰਸਾਰ ਆਪਾਂ ਨੂੰ ਇੰਨੇ ਦੀ ਮਿਲੀ ਆ ਜੀ, ਤੇ ਤੁਹਾਡੇ ਨਾਲ ਆਪਾਂ ਸਾਂਝੀ ਕੀਤੀ ਆ। ਧੰਨਵਾਦ ਜੀ। ਟਾਈਮ ਬਾਈ 8 ਵੱਜ ਗਏ ਤੇ ਜਿਹਨੂੰ ਆਪਾਂ ਕਹਿ ਦਿੰਦੇ ਆ ਨਾ ਵੇਲੇ ਦੇ ਕੰਮ ਤੇ ਇੱਕ ਵੇਲੇ ਦੀਆਂ ਟੱਕਰਾਂ। ਹੁਣ ਕਹਿੰਦੇ ਬਾਈ ਰੋਟੀਆਂ ਬਣਾਉਣੀਆਂ। ਪਹਿਲਾਂ ਕੋਈ ਬੋਲਿਆ ਨਹੀਂ, ਹੁਣੇ ਥੋੜਾ ਟਾਈਮ ਪਹਿਲਾਂ ਤਾਂ ਲੰਗਰ 'ਚ ਹੋ ਕੇ ਆਏ ਆ ਤੇ ਹੁਣ ਕਹਿੰਦੇ ਰੋਟੀਆਂ ਤਾਂ ਬਾਈ ਖਾਵਾਂਗੇ, ਨਹੀਂ ਤਾਂ ਸਵੇਰੇ ਸਾਈਕਲ ਨਹੀਂ ਚੱਲਣਾ। ਤੇ ਓਏ ਊਂ ਨਾ ਭਾਲੂ ਲੱਤ ਫੜ ਲੈ, ਓਏ ਊਂ ਨਾ ਮੈਂ ਕਿਹਾ ਭਾਲੂ ਲੱਤ ਫੜ ਲੈ। ਗਾਂ ਗਾਂ ਹੀ ਤੁਰ, ਗਾਂ ਗਾਂ ਤੁਰੀ ਜਾਂਦੇ, ਕੋਈ ਲੱਕੜ ਤਾਂ ਲੱਭ ਲੋ।
ਤੂੰ ਰਾਹ ਦਾ ਸਵਾਦ ਦੇਖ, ਲੱਕੜ ਬਾਅਦ ਚ ਲੱਭਾਂਗੇ।
ਆਹ ਦੇਖੋ ਰਾਹ।
ਐ
ਅੱਧੀ ਰਾਤ ਨੂੰ ਕੁਛ ਨਹੀਂ ਰਾਹ ਦਿਖਦਾ ਇੱਥੇ।
ਐਡਵੈਂਚਰ। ਚਲੋ ਇੱਧਰ ਚਲੋ। ਦੇਖਦਾ ਕੋਈ
ਟਾਈਮ ਬਾਈ 8:45 ਹੋ ਗਿਆ ਤੇ ਮੁੰਡਿਆਂ ਨੇ ਕਹਿੰਦੇ ਪੂਰੀ ਡਿਊਟੀ ਸੰਭਾਲੀ ਹੋਈ ਹੈ। ਹਰਪਾਲ, ਕਿਵੇਂ ਲੱਗ ਰਿਹਾ ਬਾਈ ਮਹੀਨੇ ਬਾਅਦ ਆ ਕੇ ਦੁਬਾਰੇ ਰੋਟੀਆਂ ਪਕਾਉਣੀਆਂ
ਰੂਮ ਤੋਂ ਬਾਅਦ ਚੋਂ
ਭਾਈ ਵਧੀਆ ਲੱਗ ਰਿਹਾਗਾ ਯਾਰ।
ਹੈ?
ਇੰਨੇ ਯਾਰਾਂ ਵੇਲੇ ਨਾਲ ਪਿਆਰ ਨਾਲ ਬੈਠ ਕੇ ਰੋਟੀਆਂ ਬਣਾਈ ਜਾਂਦਾ ਮੈਂ, ਵਧੀਆ ਨਾ ਲੱਗੂਗਾ ਮੈਨੂੰ ਯਾਰ।
ਹਾਂ, ਚੁੱਲ੍ਹਾ ਵੀ ਪੂਰਾ ਵਧੀਆ ਬਣਾਇਆ ਗਾ। ਸੰਦੀਪ ਭਾਜੀ ਹੁਣਾਂ ਨੇ ਕਹਿੰਦੇ ਆਟੇ 'ਚ ਮੁੱਕੀਆਂ ਮਾਰੀਆਂ ਗਈਆਂ।
ਆਪਣੀ ਫਿਰ ਉਹੀ ਗੱਲ ਵੀ ਡਿਊਟੀ ਸੰਭਾਲੀ ਵੀ ਆ, ਉਸ ਹਿਸਾਬ ਨਾਲ ਰੋਟੀਆਂ ਬਣਾਉਣੀਆਂ।
ਤੇ ਅੱਜ ਆਪਣੀ ਡਿਊਟੀ ਸੀਗੀ ਬਾਈ ਲੱਕੜਾਂ ਲਿਆਉਣ ਦੀ, ਤੇ ਬਸ ਮੈਂ ਪਿੱਛੇ ਪਿੱਛੇ ਲੱਕੜਾਂ ਤਾਂ ਨਿਸ਼ੂ ਤੇ ਹਰਪਾਲ ਨੇ ਇਕੱਠੀਆਂ ਕਰੀਆਂ, ਮੈਂ ਤਾਂ ਨਾਲ ਨਾਲ ਬਸ ਊਂ ਹੀ ਤੁਰਿਆ ਹੀ ਫਿਰਿਆ।
ਕੀ ਭਾਲੀ ਜਾਨਾ?
ਉਹ ਅੱਗੇ ਕਰਦਾ ਪਿਆ ਸੀ।
ਅੱਛਾ ਅੱਛਾ ਅੱਛਾ।
ਆ ਲਓ।
ਉਹਦੀਆਂ ਗੋਲ ਲੈ ਲੈ ਕੇ।
ਉਹ ਸਭ ਉਹ ਪਾਉਂਗੇ।
ਪੜੇਤਰ। ਟਾਈਮ ਜੀ 10:15 ਹੋ ਗਏ ਤੇ ਰੋਟੀਆਂ ਪਾਣੀ ਸਭ ਖਾ ਲਿਆ ਜੀ, ਛਕ ਲਿਆ। ਤੇ ਇੱਥੇ ਆਪਣਾ ਚੁੱਲ੍ਹਾ ਚੌਂਕਾ ਬਣਾਇਆ ਸੀਗਾ ਅੱਜ ਆਪਾਂ, ਚਮੋਲੀ ਦੇ ਨਾਲ ਹੀ ਆ, ਬਸ ਚਮੋਲੀ 'ਚ ਹੀ ਸਮਝ ਲਓ ਅੱਧਾ ਕਿਲੋਮੀਟਰ ਦਾ ਕੀ ਫਰਕ ਹੁੰਦਾਗਾ। ਤੇ ਅੱਜ ਦੀ ਵੀਡੀਓ ਬਾਈ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਤੰਬੂ ਆਪਾਂ ਇੱਥੇ ਹੀ ਗੱਡ ਰੱਖਿਆ ਤੇ ਕੱਲ ਨੂੰ ਇੱਕ ਨਵੀਂ ਵੀਡੀਓ ਦੇ ਨਾਲ ਮਿਲਾਂਗੇ। ਤੇ ਦੁੱਧ ਪੀ ਜਾਂਦੇ ਆ ਬਾਈ, ਕਿਉਂਕਿ ਗੋਲੀਆਂ ਨਾਲ ਨਾ ਹਿੱਕ ਰੜੀ ਪਈ ਸੀਗੀ ਖਾ ਖਾ ਗੋਲੀਆਂ ਬੁਖਾਰ ਵਾਲੀਆਂ, ਤੇ ਸਾਰੇ ਜਾਣੇ ਘੁੱਟ ਘੁੱਟ ਦੁੱਧ ਦੀ ਵੀ ਚੰਗੀ ਆ। ਹੁਣ ਅੱਜ ਤੋਂ ਬਾਅਦ ਚੰਗਾ ਹੀ ਖਾਇਆ ਕਰਾਂਗੇ। ਪਹਿਲਾਂ ਕਦੇ ਕੋਕ ਪੀ ਲਿਆ, ਕਦੇ ਕੁਝ ਮਾੜਾ ਮੋਟਾ ਅਟਰਮ ਪਟਰਮ ਖਾਈ ਜਾਂਦੇ ਸੀਗੇ, ਤੇ ਹੁਣ ਨਹੀਂ ਆਪਾਂ ਇਦਾਂ ਦੀਆਂ ਚੀਜ਼ਾਂ ਕੰਨੀ ਹੱਥ ਲੱਗਦੇ ਆ ਨਾ ਜਦੋਂ, ਫੇਰ ਹੀ ਪਤਾ ਲੱਗਦਾਗਾ। ਤੇ ਹੁਣ ਚੰਗੀਆਂ ਚੀਜ਼ਾਂ ਹੀ ਖਾਇਆ ਕਰਾਂਗੇ। ਤੇ ਬਾਈ ਇੰਨੇ ਨਾਲ ਸਮਾਪਤੀ ਕਰਦੇ ਆ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।